ਦੁਸਹਿਰਾ ਪ੍ਰਬੰਧਕ ਕਮੇਟੀ ਪਿੰਡ ਪਾਸਲਾ ਵੱਲੋਂ ਐਨਆਰਆਈ ਵੀਰਾਂ ਅਤੇ ਪਿੰਡ ਪਾਸਲਾ, ਦੰਦੂਵਾਲ, ਖੋਜਪੁਰ ਅਤੇ ਜੈਤੋਵਾਲ ਦੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਦੁਸਹਿਰਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਤੋਂ ਪਹਿਲਾਂ ਪਿੰਡ ਪਾਸਲਾ ਵਿੱਚ ਰਾਮਲੀਲਾ ਦਾ ਆਯੋਜਨ ਕੀਤਾ ਗਿਆ। ਇਸ ਤੋਂ ਬਾਅਦ ਬੁਰਾਈ ਤੇ ਚੰਗਿਆਈ ਦੀ ਜਿੱਤ ਦੇ ਉਪਰੰਤ ਰਾਵਣ ਨੂੰ ਅਗਨ ਭੇਂਟ ਕੀਤਾ ਗਿਆ। ਵੱਖ-ਵੱਖ ਸਰੂਪਾਂ ਵਿੱਚ ਸਜੇ ਪਾਤਰਾਂ ਨੇ ਬਹੁਤ ਹੀ ਸੁੰਦਰ ਢੰਗ ਨਾਲ ਸ਼੍ਰੀ ਰਾਮ ਜੀ ਦੀ ਰਾਵਣ ਤੇ ਜਿੱਤ ਨੂੰ ਨਾਟਕੀਆ ਰੂਪ ਵਿੱਚ ਪੇਸ਼ ਕਰਕੇ ਸਭ ਦਾ ਮਨ ਮੋਹ ਲਿਆ। ਇਸ ਮੌਕੇ ਪਾਸਲਾ ਸਰਪੰਚ ਗੁਰਵਿੰਦਰ ਸਿੰਘ, ਪੰਚ ਗੁਰਦਾਵਰ ਸਿੰਘ, ਕਮੇਟੀ ਪ੍ਰਧਾਨ ਗੁਰਮੁਖ ਸਿੰਘ ਗੋਪੀ, ਪੰਚ ਕੈਸ਼ੀਅਰ ਰਕੇਸ਼ ਕੁਮਾਰ ਸ਼ਰਮਾ, ਦੰਦੂਵਾਲ ਸਰਪੰਚ ਸਤਵਿੰਦਰ ਸਿੰਘ ਜੰਡੂ, ਸਰਪੰਚ ਜੈਤੋਵਾਲ ਬਲਜਿੰਦਰ ਸਿੰਘ ਸੋਨੂ, ਸਰਪੰਚ ਖੋਜਪੁਰ ਜੀਵਨ ਸਿੰਘ, ਪੰਚ ਦੀਪਕ, ਪੰਚ ਸੁਖਵਿੰਦਰ ਸਿੰਘ, ਪੰਚ ਦਵਿੰਦਰ ਸਿੰਘ, ਦੇਸਰਾਜ ਬੰਗੜ, ਮਨਦੀਪ ਹੀਰ, ਪੰਚ ਨਿਰਮਲ ਸਿੰਘ, ਪੰਚ ਹਰਪ੍ਰੀਤ ਸਿੰਘ ਮੰਗਾ, ਮਨੀਸ਼ ਕੁਮਾਰ, ਪੰਚ ਕੁਲਵਿੰਦਰ ਸਿੰਘ, ਪੰਚ ਬੂਟਾ ਸਿੰਘ ਹੈਪੀ, ਪੰਚ ਦਵਿੰਦਰ ਸਿੰਘ, ਪੰਚ ਬੂਟਾ ਰਾਮ, ਮੰਨਾ ਅਵਤਾਰ ਸਿੰਘ, ਪੁਸ਼ਕਰ ਸ਼ਰਮਾ, ਰਾਹੁਲ, ਰਵੀ ਕੁਮਾਰ, ਸੁਖਵੀਰ ਰਾਮ, ਹਰਮਨ, ਮੀਤੀ ਸਾਰੰਗ ਕੈਨੇਡਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਮੌਜੂਦ ਸਨ।
ਜੈ ਰਾਮ ਜੀ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਪਾਸਲਾ ਵਿੱਚ ਦੁਸਹਿਰੇ ਦਾ ਪਵਿੱਤਰ ਤਿਉਹਾਰ ਬੜਾ ਧੂਮ-ਧਾਮ ਨਾਲ ਮਨਾ ਰਹੇ ਹਾਂ। ਸਾਡੇ ਬੜਾ ਪੁਰਾਤਨ ਦੁਸਹਿਰਾ ਜੀ, ਇਹ ਸਦੀਆਂ ਤੋਂ ਚੱਲਿਆ ਆ ਰਿਹਾ। ਸਾਡੇ ਬਾਬੇ ਪੜਦਾਦਿਆਂ ਦੇ ਟਾਈਮ ਦਾ ਏਦਾਂ ਹੀ ਲਗਾਤਾਰ ਲੱਗਦਾ ਆ ਰਿਹਾ। ਗਾਂਹ ਵੀ ਮਹਾਰਾਜ ਕਿਰਪਾ ਕਰੇ, ਏਦਾਂ ਹੀ ਲੱਗਦਾ ਰਹੂਗਾ। ਤੇ ਐਤਕੀ ਅੱਗੇ ਨਾਲੋਂ ਥੋੜਾ ਜਿਹਾ ਨਿਵੇਕਲਾ, ਸਾਨੂੰ ਆਪਣੇ ਆਪ ਨੂੰ ਲੱਗਦਾ ਵੀ ਕੋਈ ਨਿਵੇਕਲਾ ਦੁਸਹਿਰਾ। ਪ੍ਰਬੰਧ ਬੜਾ ਵਧੀਆ ਕਮੇਟੀ ਨੇ ਕੀਤਾ। ਜਿਹੜੀ ਸਾਡੀ ਪ੍ਰਬੰਧਕ ਕਮੇਟੀ ਆ ਦੁਸਹਿਰੇ ਦੀ, ਉਹਨੇ ਬਹੁਤ ਹੀ ਯੋਗ ਪ੍ਰਬੰਧ ਕੀਤਾ। ਤੇ ਬਾਕੀ ਵੀ ਅੱਗੇ ਨਾਲੋਂ ਸਾਰੇ ਝਾਕੀਆਂ ਦਾ ਵੀ ਪ੍ਰੋਗਰਾਮ ਜਿਹੜਾ ਜੋ ਰਮਾਇਣ ਪਾਠ ਵੀ ਆ, ਉਹ ਵੀ ਅੱਗੇ ਨਾਲੋਂ ਸੁਚੱਜੇ ਢੰਗ ਨਾਲ ਸਾਰੇ ਹੋ ਰਹੇ ਆ। ਅੱਗੇ ਤੋਂ ਵੀ ਏਦਾਂ ਨਿਰੰਤਰ ਹੁੰਦੇ ਰਹਿਣਗੇ। ਪ੍ਰਮਾਤਮਾ ਸੁੱਖ ਰੱਖੇ, ਸਾਲ ਦੀ ਸਾਲ ਇਹ ਪ੍ਰੋਗਰਾਮ ਚੱਲਦਾ ਰਹੂਗਾ। ਤੁਸੀਂ ਵੀ ਸੰਗਤਾਂ ਆਲੇ ਦੁਆਲੇ ਦੇ ਪਿੰਡ ਨਗਰ ਸਾਰੇ ਇਸੇ ਤਰ੍ਹਾਂ ਸਾਥ ਦਿੰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਂ ਗੁਰਮੁਖ ਸਿੰਘ, ਪੰਚਾਇਤ ਮੈਂਬਰ, ਦੁਸਹਿਰਾ ਕਮੇਟੀ ਦਾ ਪ੍ਰਧਾਨ। ਪਿੰਡ ਪਾਸਲਾ, ਜੈਤੋਵਾਲ, ਖੋਜਪੁਰ, ਦੰਦੂਵਾਲ, ਸਾਰੇ ਪਿੰਡਾਂ ਦੀਆਂ ਪੰਚਾਇਤਾਂ ਇਸ ਟਾਈਮ ਹੁੰਮ ਹੁਮਾ ਕੇ ਪਹੁੰਚੀਆਂ, ਦੁਸਹਿਰੇ ਦੀ ਰੌਣਕ ਦੁੱਗਣੀ ਕੀਤੀ ਆ। ਸਾਰੀਆਂ ਪੰਚਾਇਤਾਂ ਨੂੰ, ਸਾਡੇ ਸਾਰੇ ਪਿੰਡ ਵਾਸੀਆਂ ਨੂੰ ਦੁਸਹਿਰੇ ਦੀਆਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ। ਇਸ ਵਾਰ ਦੁਸਹਿਰੇ ਦੀ ਰੌਣਕ ਕੁਝ ਵੱਖਰੀ ਦੇਖਣ ਨੂੰ ਮਿਲ ਰਹੀ ਆ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਸਾਡੇ ਮੈਂਬਰ ਸਾਹਿਬਾਨ, ਪੰਚਾਇਤ ਮੈਂਬਰ, ਸਾਰੇ ਪੰਚਾਇਤਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਪਾਸਲੇ ਦੇ ਇਸ ਦੁਸਹਿਰੇ ਵਾਸਤੇ ਤੇ ਸਮੂਹ ਸੰਗਤ ਦਾ ਵੀ ਇੰਨਾ ਕੁ ਸਹਿਯੋਗ ਆ ਕਿ ਇਸ ਵਾਰ ਵੱਖਰਾ ਦੇਖਣ ਨੂੰ ਮਿਲ ਰਿਹਾ ਦੁਸਹਿਰਾ। ਇਹ ਦੁਸਹਿਰਾ ਸਾਡੇ ਦਾਦੇ ਪੜਦਾਦਿਆਂ ਦੇ ਸਮੇਂ ਤੋਂ ਚੱਲ ਰਿਹਾ ਆ। ਇਸ ਵਾਰ ਹਰ ਵਾਰ ਲਗਭਗ ਸਾਡੇ ਪਿੰਡ ਦੇ ਨੌਜਵਾਨ ਮੁੰਡੇ ਜਿਹੜੇ ਉਹ ਖੁਦ ਹੀ ਸਾਰੇ ਰੋਲ ਕਰਦੇ ਆ ਤੇ ਸਾਰੀ ਸੇਵਾ ਉਹ ਆਪ ਨਿਭਾਉਂਦੇ ਆ। ਤੇ ਬੇਨਤੀ ਕਰਦੇ ਆ ਕਿ ਦੁਸਹਿਰੇ ਆਓ, ਦੁਸਹਿਰੇ ਦੀ ਰੌਣਕ ਨੂੰ ਵਧਾਓ ਤੇ ਹੋਰ ਜੋ ਵੀ ਸੰਗਤ ਬਾਹਰੋਂ ਲਾਗੇ ਸਾਡੇ ਪਿੰਡਾਂ ਤੋਂ ਵੀ ਆ ਰਹੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਪਾਸਲਾ ਦੇ ਵਿੱਚ ਅੱਜ ਦੁਸਹਿਰਾ ਹੋ ਰਿਹਾ ਆ ਤੇ ਸਾਰੇ ਨਗਰ ਵਾਸੀਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ। ਇਹ ਜਿਹੜਾ ਦੁਸਹਿਰਾ ਆ, ਇੱਕ ਚਾਰ ਪਿੰਡਾਂ ਦੀ ਪੰਚਾਇਤ ਜਿਹੜੀ ਆ ਰਲ ਕੇ ਦੁਸਹਿਰਾ ਕਰਾ ਰਹੀ ਆ। ਪੈਸ ਪਾਸਲਾ, ਜੈਤੋਵਾਲ, ਖੋਜਪੁਰ, ਦੰਦੂਵਾਲ ਦੀਆਂ ਪੰਚਾਇਤਾਂ ਔਰ ਨੌਜਵਾਨ ਐਨ ਆਰ I ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ ਇਸ ਮੇਲੇ ਦੇ ਵਿੱਚ ਤੇ ਬਹੁਤ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਫਿਰ ਦੁਸਹਿਰੇ ਦੀਆਂ।
ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੈਂਬਰ ਪੰਚਾਇਤ ਜੈਤੋਵਾਲ ਬਲਜਿੰਦਰ ਸਿੰਘ ਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਤੇ ਸਾਰੇ ਦਰਸ਼ਕਾਂ ਨੂੰ ਆਪਣੇ ਵੱਲੋਂ ਦੁਸਹਿਰੇ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਆ ਤੇ ਸਾਰਿਆਂ ਲਈ ਇਹ ਤਿਉਹਾਰ ਖੁਸ਼ੀਆਂ ਭਰਿਆ ਆਵੇ।
ਅੱਜ ਦੋ ਅਕਤੂਬਰ ਪਿੰਡ ਪਾਸਲਾ ਵਿਖੇ ਦੁਸਹਿਰੇ ਦਾ ਪੁਰਬ ਬਹੁਤ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਆ, ਜਿਸ ਦੇ ਵਿੱਚ ਆਪਣੇ ਇਲਾਕੇ ਦੇ ਸਾਰੇ ਪਿੰਡ ਦੰਦੂਵਾਲ, ਖੋਜਪੁਰ, ਪਾਸਲਾ, ਜੈਤੋਵਾਲ, ਨਾਗਰਾ, ਰੂਪੋਵਾਲ, ਸਰਵਾਲਾ ਸਭ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਆ। ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਦੁਸਹਿਰੇ ਦਾ ਤਿਉਹਾਰ ਆ, ਨੇਕੀ ਤੇ ਬਦੀ ਦੀ ਪ੍ਰਤੀਕ ਹੈ, ਜਿੱਤ ਦਾ ਨਿਸ਼ਾਨ ਹੈ ਜੀ। ਸਭ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਡਾਕਟਰ ਚਮਕੌਰ ਔਰ ਅੱਜ ਪਿੰਡ ਪਾਸਲਾ ਦੇ ਵਿੱਚ ਦੁਸਹਿਰਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਇਹ ਪਹਿਲੀ ਵਾਰ ਹੋਇਆ ਕਿ ਗ੍ਰਾਮ ਪੰਚਾਇਤ ਪਾਸਲਾ, ਜੈਤੋਵਾਲ, ਖੋਜਪੁਰ ਦੀਆਂ ਖੁਦ ਪੰਚਾਇਤਾਂ ਨੇ ਇਹਦਾ ਸਾਥ ਦੇ ਰਹੀਆਂ ਔਰ ਪੂਰੀ ਕਮੇਟੀ ਦਾ ਔਰ ਐਨ ਆਰ I ਭਰਾਵਾਂ ਦਾ ਵੀ ਬੜਾ ਬੜਾ ਧੰਨਵਾਦ ਹੈ। ਦੰਦੂਵਾਲ ਗ੍ਰਾਮ ਪੰਚਾਇਤ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਸ ਦੁਸਹਿਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਕੀਤਾ ਔਰ ਬਹੁਤ ਹੀ ਵਧੀਆ ਢੰਗ ਨਾਲ ਮਨਾਇਆ ਜਾ ਰਿਹਾ ਹੈ। ਬੜਾ ਧੰਨਵਾਦ ਹੈ ਸਾਰਿਆਂ ਦਾ।